ਮੇਰੀ ਨਾ ਬਣਾ ਦੀ ਵਿੱਚ ਲਿਆਉਂਦੇ ਦੀ ਔਰ ਮੇਰੀ ਲਾ ਦੋ।
ਸਰ, ਫਗਵਾੜਾ ਚੌਪਾਟੀ ਹਰਗੋਬਿੰਦ ਨਗਰ ਕਿਸ ਸੰਬੰਧੀ ਦੇਰ ਰਾਤ ਨਾਕਾ ਲਾ ਚੱਲ ਰਿਹਾ ਸੀ?
ਇਹ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਅਸੀਂ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿਹੜੇ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਸ਼ਹਿਰ ਵਿੱਚ ਘੁੰਮਦੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਬੁਲਟ ਜਿਹੜੇ ਪਟਾਕੇ ਮਾਰਦੇ ਆ, ਉਹ ਖਾਸ ਕਰਕੇ ਉਹਨਾਂ ਦੀ ਸਪੈਸ਼ਲ ਡਰਾਈਵ ਚਲਾਈ ਹੈ।
ਫਗਵਾੜਾ ਚਾਰਜ ਸੰਭਾਲਿਆ ਹੈ, ਜੁਰਮ ਜਿਹੜਾ ਕਾਫੀ ਠੱਲ੍ਹ ਪੈ ਗਈ ਹੈ ਤੇ ਗਲਤ ਅਨਸਰ ਹਾਲੇ ਵੀ ਇੱਕ ਦੋ ਰਹਿ ਗਏ ਨੇ, ਉਹਨਾਂ ਨੂੰ ਕੀ ਤਾਂ ਸਖਤ ਅਪੀਲ ਹੈ?
ਇਹ ਸਾਡੇ ਤੋਂ ਲਗਾਤਾਰ ਕੋਸ਼ਿਸ਼ ਹੈ ਕਿ ਸ਼ਹਿਰ ਨੂੰ ਅਸੀਂ ਕ੍ਰਾਈਮ ਫ੍ਰੀ ਸਿਟੀ ਬਣਾਈਏ, ਜਿਸ ਵਾਸਤੇ ਅਸੀਂ ਲਗਾਤਾਰ ਸਾਡੇ ਪੀਸੀਆਰ ਤੇ ਸਾਡੀ ਜਿਹੜੀ ਥਾਣੇ ਦੀ ਟੀਮ ਆ ਵਰਕ ਕਰ ਰਹੇ ਆ। ਤੇ ਅਸੀਂ ਜਿਹੜਾ ਮਾੜੇ ਅਨਸਰ ਉਹਨਾਂ ਨੂੰ ਇਹ ਮੈਸੇਜ ਦਿੰਦੇ ਆ ਕਿ ਕੋਈ ਵੀ ਸ਼ਹਿਰ ਦੇ ਵਿੱਚ ਇਦਾਂ ਦਾ ਗਲਤ ਕੰਮ ਨਾ ਕਰੋ ਜਿਸ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਤੇ ਜਿਹੜੇ ਬੁਲਟ ਦੇ ਵੱਡੇ ਸਲੈਂਸਰ ਪਾ ਕੇ ਕੋਈ ਪਟਾਕੇ ਮਾਰ ਰਹੇ ਆ, ਇਹਨਾਂ ਦੀ ਕਾਫੀ ਸ਼ਿਕਾਇਤ ਆ ਰਹੀ ਹੈ। ਇਹਨਾਂ ਨੂੰ ਇੱਕ ਸਾਡੇ ਵੱਲੋਂ ਅਪੀਲ ਹੈ ਕਿ ਇਹ ਗਲਤ ਕੰਮ ਨਾ ਕਰੋ, ਆਪਣੇ ਸਲੈਂਸਰ ਜਿਹੜੇ ਛੋਟੇ ਕਰਵਾ ਲਓ, ਨਹੀਂ ਤਾਂ ਤੁਹਾਡੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਤੇ ਹੁਣ ਤੱਕ ਸਰ ਕਿੰਨੇ ਚਲਾਨ ਹੋ ਗਏ ਆ
ਹੁਣ ਤੱਕ ਛੇ ਚਲਾਨ ਹੋ ਚੁੱਕੇ ਆ, ਬਾਕੀ ਹਜੇ ਚੱਲ ਰਹੀ ਆ।
ਤੇ ਬੌਂਡ ਵਗੈਰਾ ਕਿੰਨੇ ਸਰ?
ਇੱਕ ਮੋਟਰਸਾਈਕਲ ਬੁਲਟ ਜਿਹੜਾ ਪਟਾਕੇ ਮਾਰ ਰਿਹਾ ਸੀ, ਉਹ ਬੌਂਡ ਕੀਤਾ।
ਇੱਕ ਅਠਾਰਾਂ ਸਾਲ ਤੋਂ ਜਿਹੜੇ ਘੱਟ ਨਿਆਣੇ ਹਾਲੇ ਵੀ ਨਹੀਂ ਸੁਧਰ ਰਹੇ, ਉਹਨਾਂ ਦੇ ਪੇਰੈਂਟਸ ਨੂੰ ਤੇ ਉਹਨਾਂ ਨੂੰ ਬੱਚਿਆਂ ਨੂੰ ਕੀ ਅਪੀਲ ਹੈ?
ਉਹਨਾਂ ਦੇ ਜਿਹੜੀਆਂ ਸਾਡੇ ਗਵਰਨਮੈਂਟ ਵੱਲੋਂ ਵੀ ਇੰਸਟਰਕਸ਼ਨਸ ਆਈਆਂ ਹੋਈਆਂ ਤੇ ਅਸੀਂ ਸਾਰਿਆਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਜਾਗਰੂਕ ਕਰਦੇ ਰਹਿੰਦੇ ਆ ਤੇ ਇਹਨਾਂ ਨੂੰ ਅਪੀਲ ਹੈ ਕਿ ਛੋਟੇ ਬੱਚਿਆਂ ਨੂੰ ਬਾਈਕ ਨਾ ਦਿਓ, ਨਹੀਂ ਤਾਂ ਤੁਹਾਡੇ ਖਿਲਾਫ ਵੀ ਐਕਸ਼ਨ ਹੋਵੇ। Thank you.
ਤੇ ਮਜ਼ੀਦ ਸਰ ਨਾਕਾਬੰਦੀ ਤੇ ਚੱਲਦੀ ਰਹੇਗੀ?
ਹਾਂਜੀ, ਬਿਲਕੁਲ ਜੀ, thank you.
ਮੇਰੀ ਨਾ ਬਣਾ ਦੀ ਵਿੱਚ ਲਿਆਉਂਦੇ ਦੀ ਔਰ ਮੇਰੀ ਲਾ ਦੋ।